ਪਰਮੇਸ਼ਰ ਨੇ ਤਿੰਨ ਵਾਰ ਆਵਾਜ਼ ਮਾਰੀ ਸੈਮੂਅਲ ਨੂੰ। ਅੱਜ ਵੀ ਪਿਆਰਿਓ, ਤੁਹਾਨੂੰ ਪ੍ਰਭੂ ਦੇ ਦਾਸ ਦੇ ਦੁਆਰਾ, ਪਵਿੱਤਰ ਆਤਮਾ ਦੀ ਅਗਵਾਈ ਦੇ ਨਾਲ ਬੰਦਗੀ ਦੇ ਵਿੱਚ ਤੁਹਾਡੇ ਬੱਚਿਆਂ ਨੇ ਪਰਮੇਸ਼ਰ ਕੀ ਮਾਰ ਰਿਹਾ? ਹਾਂਜੀ, ਆਵਾਜ਼ਾਂ ਮਾਰ ਰਿਹਾ ਹੈ। ਜਿਵੇਂ ਸੈਮੂਅਲ ਦੇ ਭਲੇ ਲਈ, ਸੈਮੂਅਲ ਦੀ ਬੜ੍ਹੋਤਰੀ ਲਈ, ਸੈਮੂਅਲ ਦੀ ਉੱਨਤੀ ਲਈ, ਜਿਵੇਂ ਪਰਮੇਸ਼ਰ ਕੀ ਕਰ ਰਿਹਾ? ਆਵਾਜ਼ ਮਾਰ ਰਿਹਾ। ਹਾਲੇਲੂਇਆ। ਅੱਜ ਤੁਹਾਨੂੰ ਅਤੇ ਮੈਨੂੰ ਪ੍ਰਭੂ ਚੌਕਸ ਕਰ ਰਿਹਾ ਹੈ, ਸਿਖਾ ਰਿਹਾ ਹੈ ਕਿ ਆਪਣੇ ਬੱਚਿਆਂ ਨੂੰ ਮੇਰਾ ਕੀ ਸਿਖਾਓ, ਆਪਣੇ ਬੱਚਿਆਂ ਨੂੰ ਮੇਰੀ ਬੰਦਗੀ ਸਿਖਾਓ, ਆਪਣੇ ਬੱਚਿਆਂ ਨੂੰ ਬਚਾਓ। ਹਾਲੇਲੂਇਆ। ਇਹ ਤਾਂ ਪ੍ਰਭੂ ਦੇ ਭਵਨ 'ਚ ਰਹਿੰਦਾ ਸੀ। ਸਾਡੇ ਬੱਚੇ ਭਵਨ 'ਚ ਵੀ ਨਹੀਂ ਰਹਿੰਦੇ, ਫਿਰ ਵੀ ਪ੍ਰਭੂ ਭਲਾ ਕਰਨ ਦੀ ਕੀ ਰੱਖ ਰਿਹਾ? ਸ਼ਕਤੀ ਰੱਖ ਰਿਹਾ। ਇਹ ਹਨਾ ਦਾ ਬੱਚਾ ਹੈ। ਹਨਾ ਨੇ ਇਹਨੂੰ ਪ੍ਰਭੂ ਦੇ ਭਵਨ 'ਚ ਦਿੱਤਾ ਹੈ। ਆਪਣੀ ਮਹਿਮਾ ਦੇ ਲਈ ਪਰਮੇਸ਼ਰ ਨੇ ਇਹਨੂੰ ਚੁਣਿਆ ਹੈ, ਸੈਮੂਅਲ ਨੂੰ। ਤੁਹਾਡੇ ਤੇ ਮੇਰੇ ਬੱਚਿਆਂ ਨੂੰ ਕਈ ਵਾਰੀ ਪ੍ਰਭੂ ਚੁਣਦਾ ਹੈ, ਪ੍ਰਭੂ ਬੁਲਾਉਂਦਾ ਹੈ, ਪਰ ਅਸੀਂ ਧਿਆਨ ਨਹੀਂ ਦਿੰਦੇ। ਜਦੋਂ ਵੀ ਵੱਡਾ ਪਹਾੜ ਪੱਟਿਆ ਜਾਂਦਾ ਹੈ, ਫਿਰ ਸਾਨੂੰ ਬਿਨਾਂ ਰੋਣ ਤੋਂ ਕੁਝ ਵੀ ਮਿਲਦਾ। ਜਦ ਕੋਈ ਵੱਡੀ ਮੁਸੀਬਤ ਵਿੱਚ ਪੈ ਜਾਂਦੇ ਸਾਡੇ ਬੱਚੇ, ਉਦੋਂ ਫਿਰ ਸਾਨੂੰ ਬੜਾ ਔਖਾ ਹੋ ਜਾਂਦਾ ਤੇ ਆਪਾਂ ਪਹਿਲਾਂ ਮੌਕਾ ਨਹੀਂ ਸੰਭਾਲਦੇ। ਇਹ ਬੱਚੇ ਨੂੰ ਤਿੰਨ ਵਾਰੀ ਆਵਾਜ਼ ਮਾਰੀ ਪਰਮੇਸ਼ਰ ਨੇ। ਇਹਨੇ ਸੋਚਿਆ ਸ਼ਾਇਦ ਮੈਨੂੰ ਪਾਸਟਰ ਬੁਲਾ ਰਿਹਾ, ਸ਼ਾਇਦ ਕੌਣ ਬੁਲਾ ਰਿਹਾ? ਇਹ ਦੋ ਵਾਰੀ ਪਾਸਟਰ ਕੋਲੇ ਗਿਆ, ਤੁਸੀਂ ਮੈਨੂੰ ਬੁਲਾਇਆ? ਉਹ ਕੀ ਆਂਹਦਾ? ਨਹੀਂ, ਮੈਂ ਸੈਮੂਅਲ ਤੈਨੂੰ ਨਹੀਂ ਬੁਲਾਇਆ, ਮੈਂ ਸੈਮੂਅਲ ਤੈਨੂੰ ਨਹੀਂ ਬੁਲਾਇਆ। ਅੱਗੇ ਪੜ੍ਹੀਏ। ਫਿਰ ਯਹੋਵਾ ਨੇ 8।
ਤਦ ਏਲੀ ਨੇ
ਇਹ ਬੇਟਾ 8 8।
ਫਿਰ ਯਹੋਵਾ ਨੇ ਤੀਜੀ ਵੇਰ ਸੈਮੂਏਲ ਨੂੰ ਸੱਦਿਆ ਅਤੇ ਉਹ ਉੱਠ ਕੇ ਏਲੀ ਕੋਲ ਗਿਆ ਔਰ ਆਖਿਆ, ਮੈਂ ਹਾਜ਼ਰ ਹਾਂ, ਤੈਂ ਜੋ ਮੈਨੂੰ ਸੱਦਿਆ ਹੈ।
ਹਾਂ।
ਤਦ ਏਲੀ ਨੇ ਜਾਤਾਂ ਤੋਂ ਯਹੋਵਾ ਨੇ ਮੁੰਡੇ ਨੂੰ ਸੱਦਿਆ।
ਹਾਂ, ਏਲੀ ਨੂੰ ਕੀ ਲੱਗ ਗਿਆ? ਪਤਾ ਲੱਗ ਗਿਆ ਕਿ ਮੁੰਡੇ ਨੂੰ ਕੌਣ ਆਵਾਜ਼ ਮਾਰ ਰਿਹਾ, ਕਿਉਂਕਿ ਉਹ ਬੱਚਾ ਸੀ, ਉਹਨੂੰ ਪਤਾ ਨਹੀਂ ਲੱਗ ਰਿਹਾ ਸੀ। ਹਾਲੇਲੂਇਆ। ਏਲੀ ਨੂੰ ਪਤਾ ਲੱਗ ਗਿਆ, ਪਾਸਟਰ ਨੂੰ, ਕਿ ਮੁੰਡੇ ਨੂੰ ਜਿਹੜੀ ਆਵਾਜ਼ ਆ ਰਹੀ ਆ, ਇਹ ਕਿਹਦੀ ਆ? ਇਹ ਪਰਮੇਸ਼ਰ ਯਹੋਵਾ ਦੀ ਆਵਾਜ਼ ਹੈ, ਪਰਮੇਸ਼ਰ ਇਹਨੂੰ ਬੁਲਾ ਰਿਹਾ ਹੈ। ਤਾਂ ਏਲੀ ਨੇ ਫਿਰ ਮੁੰਡੇ ਨੂੰ ਸੱਦ ਕੇ ਕੋਲੇ ਆਖਿਆ, ਹੁਣ ਜਦੋਂ ਤੈਨੂੰ ਆਵਾਜ਼ ਆਵੇ, ਹੁਣ ਜਦੋਂ ਤੈਨੂੰ ਬੁਲਾਇਆ ਜਾਵੇ ਤੇ ਤੂੰ ਬੋਲੀਂ, ਮੈਂ ਹਾਜ਼ਰ ਹਾਂ। ਆ ਪੜ੍ਹੋ ਅੱਗੇ।
ਤਦ ਏਲੀ ਨੇ ਸੈਮੂਏਲ ਨੂੰ ਆਖਿਆ, ਜਾ ਲੰਬਾ ਪੈ ਰਹਿ ਅਤੇ ਅਜਿਹਾ ਹੋਵੇਗਾ ਭਈ ਜਾਂ ਉਹ ਤੈਨੂੰ ਸੱਦੇ ਤਾਂ ਤੂੰ ਆਖੀਂ, ਹੇ ਯਹੋਵਾ, ਫਰਮਾ, ਤੇਰਾ ਦਾਸ ਸੁਣਦਾ।
ਹਾਲੇਲੂਇਆ। ਕਹਿੰਦਾ ਤੂੰ ਫਰਮਾਈਂ ਤੇ ਬੋਲੀਂ ਕਿ ਤੇਰਾ ਦਾਸ ਹਾਜ਼ਰ ਹੈ।
ਬਚਪਨ ਵਿੱਚ ਹੀ ਦਾਸੀ, ਦਾਸ ਹੋਣ ਦਾ ਕੀ ਮਿਲ ਗਿਆ? ਹੱਕ ਮਿਲ ਗਿਆ। ਅੱਜ ਕਈਆਂ ਨੂੰ, ਸਾਡੇ ਬੱਚਿਆਂ ਨੂੰ ਪ੍ਰਭੂ ਦਾਸ ਬਣਾਉਣਾ ਚਾਹੁੰਦਾ ਹੈ, ਪਰ ਆਪਾਂ ਖੁਦ ਕੰਨੀ ਕਤਰਾਉਂਦੇ ਹਾਂ। ਕੀ ਕਤਰਾਉਂਦੇ ਆ? ਖੁਦ ਕੰਨੀ ਕਤਰਾਉਂਦੇ ਆ ਕਿ ਸਾਡਾ ਬੱਚਾ ਦਾਸ ਨਹੀਂ ਬਣਾਉਣਾ, ਸਾਡਾ ਬੱਚਾ ਦਾਸ ਨਹੀਂ ਬਣਾਉਣਾ। ਪਿਆਰੋ, ਜੇ ਪ੍ਰਭੂ ਨੇ ਬਣਾਉਣਾ, ਫਿਰ ਤੁਸੀਂ ਕੌਣ ਹੁੰਦੇ ਰੋਕਣ ਵਾਲੇ? ਹਾਂਜੀ।